ਮਨ ਨੂੰ ਜੇ ਥੋੜ੍ਹਾ ਜਿਹਾ ਸਮਾਂ ਵੀ ਮਿਲ ਜਾਵੇ ਕਿ ਵਿਚਾਰਾਂ ਤੋਂ ਪਿੱਛੇ ਹਟਾ ਲਈਏ, ਤਾਂ ਉਹ ਸੁੱਖ ਮਿਲਦਾ ਜੋ ਸਾਨੂੰ ਕਦੀ ਮਿਲਿਆ ਨਹੀਂ। ਪਰ ਸਾਨੂੰ ਕੋਈ ਢੰਗ ਵੀ ਹੋਣਾ ਚਾਹੀਦਾ, ਇਸ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਜਿਹੜੇ ਮਨ ਨੂੰ ਵਿਚਾਰ ਆਉਂਦੇ ਆ, ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਅਸੀਂ ਕਾਬੂ ਵਿੱਚ ਕਰਨਾ। ਇਹਨਾਂ ਨੂੰ ਕਾਬੂ ਕਰਨ ਦੇ ਚੱਕਰ ਦੇ ਵਿੱਚ ਬਹੁਤ ਜੀਵ ਘਰ ਪਰਿਵਾਰ ਛੱਡ ਗਏ, ਸਰੀਰ ਨੂੰ ਤਰ੍ਹਾਂ ਤਰ੍ਹਾਂ ਦੇ ਤਸੀਹੇ ਦਿੱਤੇ। ਕੋਈ ਕਹਿੰਦੇ ਦਰੱਖਤਾਂ ਦੇ ਉੱਤੇ ਲਟਕ ਗਿਆ, ਕਈਆਂ ਨੇ ਸਾਰੇ ਤੀਰਥਾਂ ਦਾ ਇਸ਼ਨਾਨ ਕੀਤਾ। ਜੋ ਜੀਵ ਘਰ ਪਰਿਵਾਰ ਛੱਡ ਗਏ, ਕੋਈ ਪਹਾੜਾਂ ਦੇ ਵਿੱਚ ਚਲਾ ਗਿਆ, ਕੋਈ ਜੰਗਲਾਂ ਦੇ ਵਿੱਚ ਚਲਾ ਗਿਆ। ਸਾਲਾਂ ਬੱਧੀ ਉੱਥੇ ਰਹਿਣ ਦੇ ਵੀ ਮਨ ਦੇ ਵਿਚਾਰ ਕਾਬੂ ਵਿੱਚ ਨਹੀਂ ਆਏ। ਪਰ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਇੰਨਾ ਸੋਹਣਾ, ਇੰਨਾ ਸੌਖਾ ਤਰੀਕਾ ਦੱਸਿਆ ਕਿ ਤੁਸੀਂ ਪਰਿਵਾਰਾਂ ਦੇ ਵਿੱਚ ਵੀ ਰਹੋਗੇ, ਘਰ ਪਰਿਵਾਰ ਛੱਡਣ ਦੀ ਲੋੜ ਨਹੀਂ, ਕੰਮਕਾਰ ਛੱਡਣ ਦੀ ਲੋੜ ਨਹੀਂ, ਉਸ ਮਾਲਕ ਦੇ ਨਾਲ ਜੁੜ ਸਕਦੇ ਹਾਂ। ਅਤੇ ਜੋ ਤੁਹਾਨੂੰ ਉਸ ਸਮੇਂ ਆਨੰਦ ਆਵੇਗਾ, ਉਸ ਦਾ ਮੁੱਲ ਸੰਸਾਰ ਦੇ ਵਿੱਚ ਕਿਸੇ ਵੀ ਵਸਤੂ ਦੇ ਬਰਾਬਰ ਪਾਇਆ ਨਹੀਂ ਜਾ ਸਕਦਾ। ਹੁਣ ਆਪਾਂ ਸਾਰੇ ਸੁੱਖ ਚਾਹੁੰਦੇ ਹਾਂ। ਅੱਜ ਦਾ ਜੋ ਸਮਾਂ ਹੈ, ਕਲਯੁੱਗ ਦਾ ਸਮਾਂ, ਦੇਖੋ ਕਿੰਨਾ ਭਿਆਨਕ ਚੱਲਦਾ ਹੈ। ਜੰਗਾਂ ਲੱਗ ਰਹੀਆਂ, ਸਰੀਰਾਂ ਨੂੰ ਰੋਗ ਲੱਗ ਰਹੇ, ਬੱਚੇ ਜਿਵੇਂ ਜੰਮਦੇ ਆ ਉਵੇਂ ਉਹਨਾਂ ਦੀ ਝੱਟ ਦੇਣੀ ਮੌਤ ਹੋ ਜਾਂਦੀ ਆ। ਬਿਮਾਰੀਆਂ ਦਾ ਪਤਾ ਨਹੀਂ ਲੱਗਦਾ ਆਪਾਂ ਕੀ ਕੁਝ ਖਾ ਪੀ ਰਹੇ ਹਾਂ, ਟੈਨਸ਼ਨਾਂ ਫਿਕਰਾਂ ਇੰਨੀਆਂ ਨੇ। ਕੋਈ ਸਿਰ 'ਤੇ ਕਰਜ਼ ਚੜ੍ਹਾ ਕੇ ਬੈਠਾ ਹੈ, ਕਿਸੇ ਨੂੰ ਆਪਣੇ ਪਰਿਵਾਰ ਦਾ ਫਿਕਰ ਹੈ, ਕਿਸੇ ਨੂੰ ਕੰਮਕਾਰ ਦਾ ਫਿਕਰ ਹੈ। ਮਹਾਰਾਜ ਕਹਿੰਦੇ ਤੁਹਾਨੂੰ ਸਾਰੇ ਹੀ ਫਿਕਰ ਨੇ, ਬਸ ਇੱਕ ਫਿਕਰ ਨਹੀਂ ਹੈ ਕਿ ਅਸੀਂ ਸਿਮਰਨ ਨਹੀਂ ਕੀਤਾ, ਅਸੀਂ ਉਸ ਪਰਮਾਤਮਾ ਨੂੰ ਯਾਦ ਨਹੀਂ ਕੀਤਾ। ਤੁਹਾਡਾ ਕਹਿੰਦੇ ਦਿਲ ਕਿਵੇਂ ਲੱਗੀ ਜਾਂਦਾ, ਸਾਡਾ ਤਾਂ ਕਿਵੇਂ ਕਹਿੰਦੇ ਦਿਲ ਹੀ ਨਹੀਂ ਲੱਗਦਾ, ਕੁਝ ਖਾਣ ਨੂੰ ਮਨ ਨਹੀਂ ਕਰਦਾ ਜਦੋਂ ਉਸ ਪਰਮਾਤਮਾ ਦਾ ਨਾਮ ਸੁਣਾਈ ਨਹੀਂ ਦਿੰਦਾ। ਹੁਣ ਅਸੀਂ ਵੀ ਇਸ ਆਵਾਜ਼ ਦੇ ਨਾਲ ਜੁੜਨਾ ਹੈ, ਜੋ ਆਵਾਜ਼ ਸਾਡੇ ਅੰਦਰ ਗੂੰਜ ਰਹੀ ਹੈ, ਉਹ ਕਿਹਨਾਂ ਮੰਜ਼ਲਾਂ ਦੇ ਵਿੱਚ ਗੂੰਜ ਰਹੀ ਹੈ। ਉਹ ਜਿਨ੍ਹਾਂ ਮੰਜ਼ਲਾਂ ਦੇ ਵਿੱਚ ਉਹ ਗੂੰਜ ਰਹੀ ਹੈ, ਉਹ ਉੱਚੀ ਮੰਜ਼ਿਲ ਹੈ। ਉੱਚੀ ਮੰਜ਼ਿਲ ਦੇ ਉੱਤੇ ਮਨ ਨੂੰ ਲੈ ਕੇ ਜਾਣਾ ਹੈ। ਆਪਾਂ ਬਹੁਤ ਡੂੰਘਾਈ 'ਤੇ ਚਲੇ ਗਏ ਹਾਂ। ਇਸ ਡੂੰਘਾਈ ਦੇ ਵਿੱਚ ਦੁੱਖ ਹੀ ਦੁੱਖ ਨੇ, ਵਿਚਾਰ ਹੀ ਵਿਚਾਰ ਨੇ, ਫਿਕਰਾਂ ਨੇ, ਸੋਚਾਂ ਨੇ। ਆਪਾਂ ਹੁਣ ਪੌੜੀਆਂ ਚੜ੍ਹ ਕੇ, ਤਨ ਦੇ ਵਿੱਚ ਹੀ ਪੌੜੀਆਂ ਨੇ, ਤੇ ਪੌੜੀਆਂ ਚੜ੍ਹ ਕੇ ਉੱਪਰਲੀ ਸਿਖਰਲੀ ਮੰਜ਼ਿਲ ਤੇ ਜਾਣਾ ਆ। ਸਿਖਰਲੀ ਮੰਜ਼ਿਲ ਤੇ ਜਾ ਕੇ ਆਵਾਜ਼ ਮਾਰਨੀ ਆ ਉਸ ਅਕਾਲ ਪੁਰਖ ਨੂੰ। ਆਵਾਜ਼ਾਂ ਉਦੋਂ ਤੱਕ ਮਾਰਨੀਆਂ ਨੇ ਜਦ ਤੱਕ ਸਾਡਾ ਮਨ ਸਹਿਜ 'ਚ ਨਹੀਂ ਚਲਾ ਜਾਂਦਾ, ਵਿਚਾਰ ਰਹਿਤ ਨਹੀਂ ਹੋ ਜਾਂਦਾ। ਉਹੀ ਇੱਕ ਉੱਪਰਲੀ ਜੋ ਮੰਜ਼ਿਲ ਹੈ, ਉਹੀ ਸਭ ਤੋਂ ਉੱਤਮ ਥਾਂ ਹੈ ਜਿੱਥੋਂ ਸਾਨੂੰ ਨਾਮ ਸੁਣਾਈ ਦੇ ਸਕਦਾ ਹੈ। ਇਸ ਲਈ ਆਪਣੇ ਮਨ ਨੂੰ ਸਿਮਰਨ ਕਰਦੇ ਕਰਦੇ ਜਦੋਂ ਆਪਾਂ ਸਵਾਸ ਗ੍ਰਾਸ ਸਿਮਰਨ ਕਰਦੇ ਹਾਂ, ਉਹ ਪੌੜੀਆਂ ਨੇ, ਤੇ ਜਦੋਂ ਇਹਨਾਂ ਪੌੜੀਆਂ ਤੇ ਜੀਵ ਜੀਵ ਦਾ ਮਨ ਚੜ੍ਹਦਾ ਹੈ, ਸੂਖਮ ਰੂਪ ਦੇ ਵਿੱਚ ਸਾਡੇ ਵਿਚਾਰ ਘਟਦੇ ਨੇ ਤੇ ਮਨ ਉੱਪਰਲੀ ਮੰਜ਼ਿਲ ਦਸਮ ਦਵਾਰ ਤੇ ਚਲਾ ਜਾਂਦਾ। ਹੁਣ ਅਸੀਂ ਆਪਣੇ ਮਨ ਨੂੰ ਹਮੇਸ਼ਾ ਹੀ ਉੱਪਰਲੀ ਮੰਜ਼ਿਲ ਤੇ ਰੱਖਣਾ ਹੈ। ਉੱਥੇ ਸਾਡੀ ਆਵਾਜ਼ ਵੀ ਕਲੀਅਰ ਪਰਮਾਤਮਾ ਨੂੰ ਸੁਣਾਈ ਦਿੰਦੀ ਹੈ, ਸਾਨੂੰ ਵੀ ਪਰਮਾਤਮਾ ਦੀ ਆਵਾਜ਼ ਕਲੀਅਰ ਸੁਣਾਈ ਦਿੰਦੀ ਹੈ। ਆਪਾਂ ਸੰਸਾਰ ਦੇ ਕੰਮ ਵੀ ਕਰ ਸਕਦੇ ਹਾਂ ਤੇ ਨਿਰੰਕਾਰ ਨੂੰ ਯਾਦ ਵੀ ਰੱਖ ਸਕਦੇ ਹਾਂ। ਸੋ ਜਦੋਂ ਆਪਾਂ ਸਵਾਸ ਗ੍ਰਾਸ ਸਿਮਰਨ ਕਰਦੇ ਹਾਂ ਤਾਂ ਸਹਿਜ ਸੁਭਾਏ ਹੀ ਮਨ ਉੱਪਰਲੀ ਮੰਜ਼ਿਲ ਤੇ ਚਲੇ ਜਾਂਦਾ ਹੈ। ਇੱਥੇ ਹੀ ਆਪਾਂ ਬੈਠ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਅੰਮ੍ਰਿਤ ਰਸ ਮੰਗਣਾ ਹੈ, ਉਹ ਪ੍ਰਕਾਸ਼ ਦਾ ਸੂਰਜ ਮੰਗਣਾ ਹੈ। ਜੋ ਵਿਛੋੜਾ ਪਿਆ ਹੈ ਸਾਡੇ ਮਨ ਦਾ ਉਸ ਪ੍ਰਮਾਤਮਾ ਦੇ ਨਾਲ, ਉਹ ਮਿਲਾਪ ਮੰਗਣਾ ਹੈ।